ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਜੀ ਤੁਹਾਡਾ? ਸਾਡੇ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਆ ਜੀ। ਗਰਮੀ ਬਹੁਤ ਆ ਬਈ ਅੱਜ। ਗਰਮੀ ਅੱਜ ਹੁੰਮ ਜਿਹਾ ਹੋਇਆ ਆ, ਬਹੁਤ ਪਸੀਨਾ ਹੀ ਆਈ ਜਾਂਦਾ, ਪਸੀਨਾ ਹੀ ਆਈ ਜਾਂਦਾ। ਤੇ ਚੱਲੇ ਆਂ ਆਪਾਂ ਹੁਣ, ਮੰਮੀ ਡੈਡੀ ਹੁਣਾਂ ਨੇ ਅੱਜ ਆਉਣਾ ਤੇ ਏਅਰਪੋਰਟ ਤੇ ਲੈਣ ਚੱਲੇ ਆਂ ਉਹਨਾਂ ਨੂੰ। ਕਿਤੇ ਕਿਤੇ ਬਣਾ ਲਈਦਾ ਵਲੌਗ ਜਦੋਂ ਦਿਲ ਕਰਦਾ ਵਾ। ਤੇ ਬਹੁਤ ਪਿਆਰ ਦਿੰਦੇ ਆ, ਭਾਵੇਂ 400-500 ਬੰਦਾ ਜੁੜਿਆ, ਪਿਆਰ ਕਰਦੇ ਯਾਰ ਫੇਰ ਵੀ ਮੈਨੂੰ ਬਹੁਤ ਕਰਦੇ ਆ ਜਿਹੜੇ। ਉਦਣ ਮੈਂ ਜਿਹੜੀ ਗੱਲ ਕਹੀ ਸੀਗੀ ਤੇ ਕਈਆਂ ਦੇ ਫੋਨ ਆਏ, ਉਦਾਂ ਯਾਰਾਂ ਦੋਸਤਾਂ ਦੇ ਵੀ ਕਈਆਂ ਦੇ ਫੋਨ ਆਏ ਆ ਵੀ ਸਾਨੂੰ ਤਾਂ ਨਹੀਂ ਕਿਹਾ। ਮੈਂ ਕਿਹਾ ਨਹੀਂ ਯਾਰ, ਮੈਂ ਕਿਸੇ ਨੂੰ ਨਹੀਂ ਕਿਹਾ। ਮੈਂ ਯਾਰ ਹੁਣ ਦੇਖੋ, ਜਿਹੜੀ ਸਿਟੀ 'ਚ ਰਹਿੰਦੇ ਆਂ ਆਪਾਂ, ਸਾਰਿਆਂ ਨੂੰ ਨਹੀਂ ਮੈਂ ਕਿਹਾ ਸੀ। ਬਹੁਤ ਕਰਦੇ ਪਿਆਰ ਕਈ ਤਾਂ ਮੈਨੂੰ ਇਦਾਂ, ਮੈਂ ਸਾਰਿਆਂ ਨੂੰ ਨਹੀਂ ਕਿਹਾ ਸੀ। ਵਿੱਚ ਤੁਹਾਨੂੰ ਮੈਂ ਕਿਹਾ ਆ ਵੀ ਦੋ ਤਿੰਨ ਜਿਹੜੇ ਹੁੰਦੇ ਹੁੰਦੇ ਹੀ ਆ, ਪਿੱਠ ਪਿੱਛੇ ਗੱਲਾਂ ਕਰਦੇ ਆ, ਸਾਹਮਣੇ ਕਰਨ ਦੀ ਹਿੰਮਤ ਹੈ ਨਹੀਂ। ਜਾਂ ਤਾਂ ਸਾਹਮਣੇ ਕਰੇ, ਮਜ਼ਾ ਤਾਂ ਫੇਰ ਆ। ਪਿੱਠ ਪਿੱਛੇ ਨਾ, ਮੈਂ ਉਹਨਾਂ ਨੂੰ ਕਿਹਾ ਆ, ਹੋਰ ਕਿਸੇ ਨੂੰ ਨਹੀਂ ਕਿਹਾ। ਬਾਕੀ ਸੰਤਾ ਕਰੂਜ਼ ਵਾਲੇ ਮੈਨੂੰ ਬਹੁਤ ਪਿਆਰ ਕਰਦੇ ਆ, ਸਪੋਰਟ ਕਰਦੇ ਯਾਰ, ਮੇਰੇ ਨਾਲ ਖੜ੍ਹੇ ਹੁੰਦੇ ਆ। ਤੇ ਗਰਮੀ ਦੇਖੋ ਕਿੱਦਾਂ ਆਈ ਆ। ਚੱਲੇ ਆ ਹੁਣ, ਮੈਂ ਤਾਂ ਕਾਜਲ ਚੱਲੇ ਨਾਲ ਏਅਰਪੋਰਟ ਤੇ। 2 ਵਜੇ ਫਲਾਈਟ ਆ ਜਾਣੀ, 12 ਵੱਜ ਗਏ ਆ। ਕਾਜਲ ਵੀ ਇੱਧਰ ਸਮਾਨ ਸਮੂਨ ਪੈਕ ਕਰਦੀ ਪਈ ਆ, ਤਿਆਰ ਹੋ ਗਈ ਆ। ਬਾਰਿਸ਼ ਹਜੇ ਹੁੰਮ ਜਿਹਾ ਹੋਇਆ, ਉਦਾਂ ਧੁੱਪ ਵਾ, ਬੱਦਲ ਜਿਹਾ ਹੋ ਗਿਆ ਹੁਣ ਬੱਦਲ। ਮੀਂਹ ਦਾ ਦੇਖੋ ਕਿੱਦਾਂ ਬਣਦਾ ਵਿਚਾਰ। ਚਾਰਜਰ ਚੂਰਜਰ ਲੈ ਲੈ ਨਾਲ ਤੇ, ਹੈਂ, ਲੈ ਲਾ ਚਿਪਸ ਚੁਪਸ ਜਿਹੜੇ ਲੈਣੇ ਭਰਾਵਾ ਤੂੰ। ਨਟਸ ਰੱਖ ਲਾ ਵਾਲੇ ਡਿੰਗ ਡੋਂਗ, ਉਹ ਡਿੰਗ ਡੋਂਗ ਰੱਖ, ਕੋਈ ਡਿੰਗ ਡੋਂਗ ਰੱਖ ਲਾ ਵਿੱਚੋਂ। ਉਹ ਵਾਲੇ ਯਾਰ ਕਿੰਨਾ ਡਿੰਗ ਡੋਂਗ, ਇਹ ਨਹੀਂ ਆਹ ਵਾਲੇ। ਚਲੋ ਚੱਲੇ ਆ ਹੁਣ, ਸਮਾਨ ਸਮੂਨ ਲੈ ਲਿਆ। ਠੰਡੇ ਦੀਆਂ ਬੋਤਲਾਂ ਚੱਕੋ ਨਾਲ, ਲਿਫਾਫਾ ਰੱਖ ਲਾ ਇਹ 'ਚ, ਆ ਦੇ, ਆ ਰੱਖ। ਆ ਨਵੀਆਂ ਲਿਆਂਦੀਆਂ, ਟਰਾਈ ਕਰਕੇ ਦੇਖਦੇ ਆ। ਤੇ ਇਹ ਕਾਹੇ ਦੇ ਵਿੱਚ ਰੱਖਣੀਆਂ ਕਾਜਲ, ਉਦਾਂ ਨਹੀਂ, ਮੈਂ ਤੈਨੂੰ ਦੱਸਾਂ, ਲਿਫਾਫੇ 'ਚ ਰੱਖ। ਲਿਫਾਫਾ ਹੈ ਨਹੀਂ ਕੋਈ ਆਪਣੇ ਤੋਂ? ਲਿਫਾਫੇ 'ਚ ਰੱਖ। 2 ਕੁ ਵਜੇ ਆਉਣਾ ਘਰਦਿਆਂ ਨੇ ਤੇ ਆਪਾਂ ਪਹੁੰਚ ਜਾਣਾ ਉੱਥੇ। ਕੋਈ ਨਹੀਂ, ਹਾਂ ਰੱਖ ਲੈ, ਇਹ 'ਚ ਪਾ ਲਾ। ਵੀ ਇਦਾਂ ਆ ਵੀ ਹੱਥ 'ਚ ਫੜੀਆਂ ਟੁੱਟ ਜਾਣੀਆਂ ਵਾ, ਹਨਾ। ਬਾਹਰ ਦਿਖਾ ਦਿੰਦੇ ਆ ਤੁਹਾਨੂੰ। ਆਹ ਸਕੂਟਰੀ ਖੜ੍ਹੀ ਆਪਣੀ। ਆਹ ਲਵਾਇਆ ਆਪਾਂ ਚਾਨਣੀ ਜੀ ਹੁਣ ਧੁੱਪ ਤੋਂ। ਇਹ ਤਾਂ ਬਹੁਤ ਬਚਾਅ ਕਰਦੀ ਧੁੱਪ ਤੋਂ, ਨਹੀਂ ਤਾਂ ਧੁੱਪ ਬਹੁਤ ਸਿੱਧੀ ਅੰਦਰ ਜਾਂਦੀ ਸੀ। ਤੇ ਉਧਰ ਗੱਡੀ ਆਪਣੀ ਸਟਾਰਟ ਕਰਤੀ ਆ। ਮੈਂ ਕਿਹਾ ਏਸੀ ਲਾਤਾ ਆ, ਠੰਡੀ ਹੋ ਜਾਵੇ ਥੋੜ੍ਹੀ ਜਿਹੀ। ਤੇ ਹੁੰਮ ਜਿਹਾ ਬਹੁਤ ਹੋਇਆ ਆ, ਗਰਮੀ ਬਹੁਤ ਹੈ, ਮੀਂਹ ਆ ਜਾਣਾ ਵਾ।
ਤੇ ਕੋਈ ਨਹੀਂ, ਮਿਲਦੇ ਤੁਹਾਨੂੰ ਫੇਰ। ਕਿ ਯਾਰ ਕਿਹਾ ਮੈਂ ਕਿਸੇ ਨੂੰ ਨਹੀਂ ਸੀ, ਉੱਦਾਂ ਮੈਂ ਹਜੇ ਵੀ ਇਹ ਕਹਿਣਾ ਵਾਂ, ਉਹਨਾਂ ਨੂੰ ਕਿਹਾ ਸੀ ਜਿਹੜੇ ਪਿੱਠ ਪਿੱਛੇ ਗੱਲਾਂ ਕਰਦੇ, ਕਰਦੇ ਵੀ ਆ, ਜਾਂ ਤਾਂ ਸਾਹਮਣੇ ਆ ਕੇ ਕਰਨ ਗੱਲਾਂ, ਫੇਰ ਮਜ਼ਾ ਹੋਰ ਆ। ਕੋਈ ਪਿੱਠ ਪਿੱਛੇ ਕਰਨ ਦਾ ਕੋਈ ਮਜ਼ਾ ਨਹੀਂ ਹੈਗਾ। ਉਹ ਕਰਦੇ ਤੁਸੀਂ ਮੈਨੂੰ, ਸਾਰੇ ਕਰਦੇ ਆ, ਬਾਕੀ ਦੋ ਚਾਰ ਹੁੰਦੇ ਹੀ ਆ। ਲਵ you ਆ ਬਾਕੀ ਸਾਰਿਆਂ ਨੂੰ। ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ, ਸਬਸਕ੍ਰਾਈਬ ਕਰ। ਲਓ ਜੀ, ਲੱਗੇ ਗੱਡੀ 'ਚ ਬਹਿਣ, ਗਰਮ ਬਹੁਤ ਆ ਉੱਦਾਂ ਗੱਡੀ ਹੋਈ। ਆਏ ਓਏ, ਆਹਾ। ਅੰਦਰੋਂ ਤਾਂ ਸਹੀ ਹੁਣ ਹੋ ਗਈ, ਏਸੀ ਪਹਿਲਾਂ ਲਾਤਾ ਸੀ ਆਪਾਂ। ਆ ਜਾ ਵੀ ਕੁੜੀਏ, ਬਹਿ ਜਾ। ਤਾਰਾਂ ਹੈਗੀਆਂ ਤਾਂ ਹੈ, ਹੋਰ ਕਿੰਨੀਆਂ ਇਕੱਠੀਆਂ ਹੋ ਗਈਆਂ ਹੈਂ। ਲਓ ਜੀ, ਇੱਥੇ ਆ ਗਏ ਆਂ ਆਪਾਂ ਸ਼ਹਿਰ ਆਪਣਾ ਲੋਸ ਬਾਨੀਓਸ। 12 ਵੱਜ ਕੇ 38 ਮਿੰਟ ਹੋ ਗਏ ਆ। 2 ਵਜੇ ਫਲਾਈਟ ਲੱਗਣੀ ਆ, ਮੇਰੇ ਹਿਸਾਬ ਨਾਲ 2:45 ਵਜੇ ਬਾਹਰ ਆਉਣਗੇ। ਤੇ ਲੇਟ ਹੋਈ ਆ, ਲੱਗੇ ਤੁਰਨ ਹੁਣ ਫੇਰ ਮਿਲਦੇ ਤੁਹਾਨੂੰ ਅੱਗੇ ਜਾ ਕੇ। ਲਓ ਜੀ, ਇਹ ਆਪਾਂ ਲੱਗੇ ਹੁਣ ਐਕਸਲੈਕਸ ਹਾਈਵੇ ਵੱਡੇ ਤੇ। ਇੱਥੋਂ ਲੱਗਣਾ ਆਪਾਂ ਨੂੰ ਏਅਰਪੋਰਟ, ਮੈਪ ਦੱਸਦਾ ਪਿਆ 1 ਘੰਟਾ। ਠੀਕ ਆ ਜੀ, ਫਲਾਈਟ ਲੱਗਣ ਨੂੰ ਵੀ 1 ਘੰਟਾ ਪਿਆ ਹੋਇਆ ਘਰਦਿਆਂ ਨੂੰ। ਇੱਥੋਂ ਆਪਾਂ ਨੇ ਹੁਣ ਚੜ੍ਹ ਜਾਣਾ ਹਾਈਵੇ ਮਨੀਲਾ। ਲਓ ਜੀ, ਮੁੜ ਗਏ। ਇੱਥੇ ਚੈੱਕ ਹੋਣਾ ਕਾਰਡ, ਇੱਥੋਂ ਐਂਟਰੀ ਹੋ ਜਾਣੀ ਆ। ਪੈਸੇ ਪਾਉਣੇ ਆ, ਕਾਰਡ 'ਚ ਪੈਸੇ ਪਾਉਣੇ ਪੈਣੇ ਆ। ਲਓ ਜੀ, ਪੈਟਰੋਲ ਪੰਪ ਆ ਗਿਆ ਤੇ ਇੱਥੋਂ ਆਪਾਂ ਹੁਣ ਕਾਰਡ 'ਚ ਪੈਸੇ ਪਾਉਣੇ ਆ ਟੋਲ ਗੇਟਾਂ ਲਈ। ਆ ਗਏ ਆਪਾਂ ਇੱਥੇ 5 ਮਿੰਟ। ਇੱਥੇ ਬਰਗਰ ਕਿੰਗ ਹੈ ਨਹੀਂ ਸੀ, ਭੁੱਖ ਲੱਗੀ ਆ। ਹੁਣ ਅਗਲੇ ਪੈਟਰੋਲ ਪੰਪ ਤੇ ਰੁਕਾਂਗੇ, ਪਰ ਇੱਥੋਂ ਆਪਾਂ ਪੈਸੇ ਪਵਾ ਲੈਣੇ ਆ। ਲਓ ਜੀ, ਇਹ ਹਜੇ ਨਵਾਂ ਬਣਿਆ ਪੈਟਰੋਲ ਪੰਪ, ਇੱਥੇ ਹਜੇ ਥੋੜ੍ਹੀਆਂ ਚੀਜ਼ਾਂ ਬਣੀਆਂ ਖਾਣ ਪੀਣ ਵਾਲੀਆਂ, ਮੈਕਡੋਨਲਡ ਆ, ਬਾਕੀ ਮਾੜੀ ਮੋਟੀ ਨਿੱਕੀ ਛੋਟੀ ਮੋਟੀ ਮਾਰਕੀਟ ਆ ਉੱਦਾਂ। ਇੱਥੋਂ ਪਾਉਨੇ ਆਪਾਂ ਹੁਣ ਕਾਰਡ 'ਚ ਪੈਸੇ। ਤੇ ਖਾਣ ਪੀਣ ਨੂੰ ਮਾਰਕੀਟ ਬਣੀ ਹੋਈ ਅੰਦਰ ਵੀ।
ਇੱਥੇ ਲੱਗੇ ਹੋਏ ਆ। ਉਹ ਕਹਿੰਦੇ ਉੱਥੋਂ ਪੈਣੇ ਕਾਰਡ, ਆਪਾਂ ਗਲਤ ਈ ਆ ਗਏ ਸੀ। ਚਲੋ। ਹੈਂ? ਲਓ ਜੀ, ਗੱਡੀ ਲਾ ਤੀ, ਕਹਿੰਦੀ ਗਰਮੀ ਆ। ਇੱਥੇ ਹੁਣ ਆਪਣਾ ਆਹ ਹਾਈਵੇ ਚੱਲਦਾ ਵਾ ਤੇ ਸਟਾਰਬਕਸ ਪੀਣੀ ਕਹਿੰਦੀ, ਸਟਾਰਬਕਸ, ਸਟਾਰਬਕ, ਸਟਾਰਬਕ। ਚੱਲ ਬਈ, ਸਟਾਰਬਕਸ ਪੀਨੇ ਆ। ਡਰਾਈਵ ਥਰੂ ਵੀ ਜੇ ਲੈ ਲੈਣੇ, ਟਾਈਮ ਬਹੁਤ ਲਾ ਦੇਣਾ ਸੀ ਉਹਨਾਂ ਨੇ, ਹਨਾ। ਇੱਥੇ ਖਾਣ ਪੀਣ ਨੂੰ ਬਹੁਤ ਬਣਿਆ, ਪੈਟਰੋਲ ਪੰਪ ਤੇ ਸਾਰਾ ਹੈਗਾ ਇੱਥੇ ਖਾਣ ਪੀਣ ਨੂੰ। ਚੱਲ ਬਈ। ਚੱਲ ਬਈ, ਉੱਧਰ, ਉੱਧਰ ਆ, ਉੱਧਰ। ਬਹਿਣਾ ਨਹੀਂ, ਆਰਡਰ ਕਰਨਾ ਉੱਥੇ। ਕੀ ਖਾਣਾ ਇਹਨਾਂ 'ਚ ਦੱਸ ਵੇ, ਇੱਧਰ ਆ। ਉਹ ਬ੍ਰੈਡ ਬਹੁਤ ਸਵਾਦ ਆ, ਨਾਲੇ ਸ਼ਹਿਦ ਦਿੰਦੇ ਨਾਲ। ਉਹ ਵਾਲਾ ਮੈਂ ਉਹ ਸਵਾਦ ਲੱਗਦਾ, ਹੋਰ ਦੇਖ ਲੈ ਕੀ ਖਾਣਾ। ਉਹ ਵੀ ਕਰਾ ਲੈਂਦੇ ਆ, ਹਨਾ। ਫੇਰ ਹੁਣ ਬਰਗਰ ਕਿੰਗ ਤਾਂ ਰੁਕਣਾ ਨਹੀਂ ਆਪਾਂ, ਹਨਾ। ਇੱਥੋਂ ਹੀ ਲੈ ਲੈਂਦੇ ਹੁਣ ਖਾਣ ਨੂੰ। ਪੀਣਾ ਹੈਂ? ਦੇਖ ਲੈ ਕੀ ਆਰਡਰ ਕਰਨਾ, ਕੀ? ਕੀ? ਅੱਛਾ, ਇੱਕ ਤੇਰੇ ਲਈ ਇਹ ਕਰਾ ਲਵਾਂ, ਇੱਕ ਉਹ ਕਰਾ ਲੈਂਦੇ ਤੇ ਇੱਕ ਬ੍ਰੈਡ ਕਰਾ ਲੈਂਦੇ ਆ, ਠੀਕ ਆ ਨਾ? ਕਿਉਂਕਿ ਉਹ ਵੈਜ ਹੁੰਦਾ ਵਾ। ਚੱਲ ਬਈ। ਕਾਜਲ ਨੇ ਕਰਤੇ ਆਰਡਰ, ਬਾਕੀ ਹੁਣ ਪਤਾ ਨਹੀਂ। ਸ਼ੂਗਰ 100, ਤੂੰ ਕਿੰਨੀ ਆ?
Less sugar.
75 ਹੈ ਨਾ ਤੇਰੀ? Isa 100, you cold coffee, 100 sugar.
Vanilla sweet cream po.
Oh, 100, you isa 75%. Okay, okay. ਚੱਲ ਬਈ, ਇੱਥੇ ਬਿੱਲ ਕਿੰਨਾ ਬਣ? ਨੋ, ਟੇਕ ਆਊਟ। ਹੋ ਗਿਆ ਵੀ, ਸਮਾਨ ਲੈ ਲਿਆ ਹੁਣ। ਟਾਈਮ ਥੋੜ੍ਹਾ ਹੀ ਲੱਗਣਾ, ਇੰਨਾ ਟਾਈਮ ਨਹੀਂ ਲਾਉਣਾ। ਮੇਰੀ ਗੋਲਡ ਹੀ ਹੈ ਨਾ। ਆ ਵੀ ਜਦੋਂ ਆਰਡਰ ਆ ਜਾਣਾ ਤੇ ਆਹ ਬੋਲਣ ਲੱਗ ਪੈਣੀ ਆ। ਰਸ਼ ਉਹਦਾ ਵਾਹਵਾ ਹੀ ਇੱਥੇ ਵੀ, ਹਨਾ, ਖਾਣ ਨੂੰ। ਰਸ਼ ਵਾਹਵਾ ਹੀ ਆ ਇੱਥੇ ਵੀ। ਕੀ ਚਾਕਲੇਟ ਲੈ ਲਈ ਤੂੰ? ਹੈਂ, ਡਰ ਗਿਆ? ਬੀਪੀ ਕੀ ਜੇ ਕਿਸੇ ਦਾ ਬੀਪੀ ਲੋ ਹੋਇਆ ਵੀ ਆਹ ਖਿਲਾ ਦੋ ਉਹਨੂੰ। ਅੱਛਾ, ਜੇ ਅਗਲਾ ਖਾਣ ਦੀ ਹਿੰਮਤ ਨਾ ਹੋਵੇ।
ਫਿਰ ਆਪ ਖਾ ਲਓ।
ਠੀਕ ਆ, ਖਾ ਲਾ ਭਰਾਵਾ। ਕੌਫੀ ਆ ਗਈ ਆਪਣੀ।
Yeah. Thank you, sir.
ਹਾਂ ਯਾਰ।
Enjoy.
ਚੱਕ ਸਮਾਨ, ਚੱਕ ਵੀ ਕਾਜਲ, ਕੌਫੀ ਆ ਗਈ, ਆਪਣਾ ਟੇਕ ਆਊਟ ਵਾਲਾ ਸਮਾਨ ਵੀ ਆ ਗਿਆ। ਆਹੋ, ਚੱਕ ਲਾ।
And this one.
ਆਹ ਹੋਰ ਚੱਕ ਆਪਣੀ।
Thank you.
ਮੇਰੀ ਠੰਡੀ ਆ, ਮੇਰੀ ਪੈਪ ਨਾਲ ਦਿੱਤਾ ਆ। ਤੂੰ ਲੈਣਾ ਸਟ੍ਰੋ ਨਾਲ? ਚੱਲ ਚੱਕ ਇਹਨਾਂ ਨੂੰ ਸਮਾਨ ਸਾਰਿਆਂ ਨੂੰ ਚੱਕ ਲਾ। ਚੱਲ ਬਈ, ਹੋ ਗਿਆ।
ਏ ਤੇਰੀ, ਸੌਰੀ। ਲਓ ਜੀ, ਹੁਣ ਆਪਾਂ ਚੱਲੀਏ ਯਾਰ, ਟਾਈਮ ਲੇਟ ਹੋ ਜਾਣਾ। ਤੇ ਗੱਡੀ ਖੜੀ ਆਪਣੀ ਉਹ, ਤੇ ਇੱਥੋਂ ਲੱਗਣਾ ਆਪਾਂ ਨੂੰ 40 ਕੁ ਮਿੰਟ ਲੱਗਣੇ ਆ ਪਹੁੰਚਣ ਨੂੰ। ਭੁੱਖ ਬਹੁਤ ਲੱਗੀ, ਖਾਧਾ ਕੁਛ ਨਹੀਂ ਸੀਗਾ ਸਵੇਰ ਦਾ, ਤੇ ਇੱਥੇ ਹੁਣ ਲੱਗੇ ਖਾਣ। ਟਿਕਟ ਕਰਵਾ ਲਿਆ ਤੇ ਮਿਲਦੇ ਆ ਤੁਹਾਨੂੰ ਫਿਰ। ਲਓ ਜੀ, ਏਅਰਪੋਰਟ ਦੇ ਲਾਗੇ ਆ ਗਏ, 2 ਕੁ ਕਿਲੋਮੀਟਰ ਆ ਇੱਥੋਂ। ਆਪਾਂ ਹੁਣ ਉਹ ਵਾਲਾ ਪੁਲ ਪਾਰ ਕਰਨਾ ਵਾ, ਉਹ ਉੱਤੇ ਜਾਣਾ ਪੁਲ ਤੇ। ਤਾਂ ਉਹ ਸਾਹਮਣੇ ਜਦੋਂ ਆਪਾਂ ਜਾਈਏ ਸਿੱਧਾ ਮਨੀਲਾ ਸਿਟੀ ਪੈ ਜਾਂਦੀ ਹੈ, ਮਨੀਲਾ ਸ਼ਹਿਰ। ਤੇ ਇੱਧਰ ਫਿਰ ਆਪਾਂ ਚੜ੍ਹ ਗਏ ਏਅਰਪੋਰਟ ਨੂੰ। ਇੱਧਰ ਹੈਗਾ ਮਨੀਲਾ ਸਾਰਾ ਵਾਲਾ, ਦਿਖਾਉਂਦੇ ਤੁਹਾਨੂੰ ਉੱਪਰ ਕਰਕੇ। ਆ ਚੜ੍ਹ ਗਏ ਪੁਲ ਤੇ, ਉੱਧਰ ਹੈਗਾ ਮਨੀਲਾ। ਦੇਖੋ ਜੀ। ਤੇ ਹੁਣ ਆਪਾਂ ਚੱਲੇ ਆਂ, ਬਸ ਕਿਲੋਮੀਟਰ ਇੱਥੋਂ ਦੂਰ ਆ, 2 ਕੁ ਕਿਲੋਮੀਟਰ। ਲਓ ਜੀ, ਪਹੁੰਚ ਗਏ ਏਅਰਪੋਰਟ ਟਰਮੀਨਲ 1। ਇੱਥੇ ਹੁਣ ਗੱਡੀ ਲਾਉਨੇ ਆ। ਆਪਾਂ ਜਾਣਾ ਥੱਲੇ ਹੀ ਰਹਿਣਾ ਆਪਾਂ ਡਿਪਾਰਚਰ। ਇੱਥੇ ਪਾਰਕਿੰਗ ਹੁੰਦੀ ਸੀ, ਹੁਣ ਇਹਨੇ ਚੱਕ ਦਿੱਤੀ ਆ ਜੀ, ਪਤਾ ਨਹੀਂ।
ਆਹ ਪਾਰਕਿੰਗ ਲੱਗੀ ਸੀ।
ਨਹੀਂ, ਉੱਥੇ ਪਾਰਕ ਵੀ, ਮੇਰੀ ਗੱਲ ਸੁਣ, ਇੱਥੇ ਹੁਣ ਪਾਰਕਿੰਗ ਨਵੀਂ ਬਣਨ ਵਾਲੀ ਆ ਤੇ ਹੋਰ ਦੂਜੀ ਪਾਰਕਿੰਗ ਤੇ ਲਾਉਂਦੇ ਆ ਹੁਣ, ਠੀਕ ਆ ਨਾ ਜੀ? ਆ ਗਿਆ ਜੀ ਜਹਾਜ਼ ਫਿਲੀਪੀਨ ਏਅਰਲਾਈਨ। ਪਹੁੰਚ ਗਏ ਏਅਰਪੋਰਟ ਤੇ। ਇੱਥੇ ਥੋੜਾ ਸਿਸਟਮ ਚੇਂਜ ਹੋ ਗਿਆ ਹੁਣ ਪਾਰਕਿੰਗ ਦਾ। ਪਾਰਕਿੰਗ ਹੁਣ ਦੂਰ ਲੱਗਦੀ ਆ ਤੇ ਉਧਰ ਪਾਰਕਿੰਗ ਨਵੀਂ ਬਣਦੀ ਆ। ਪਾਰਕਿੰਗ ਆ ਤੇ ਨਵੀਂ ਬਣਨ ਲੱਗ ਪਈ, ਇੱਥੇ ਬੰਦ ਕੀਤਾ ਹੋਇਆ, ਕੰਮ ਚੱਲਦਾ ਏਅਰਪੋਰਟ ਤੇ ਹੁਣ। ਇੱਧਰ ਦੀ ਜਾਣਾ ਹੁਣ ਅਰਾਈਵ। ਇੱਥੇ ਹੁਣ ਆਉਣਾ ਪੈਂਦਾ ਪਾਰਕਿੰਗ ਅਰਾਈਵਲ ਲਈ ਥੱਲੇ। ਉਧਰ ਜਹਾਜ਼ ਖੜੇ ਆ, ਉਹ ਫਿਲੀਪੀਨ ਏਅਰਲਾਈਨ ਖੜੀ ਆ, ਦੇਖੋ। ਤੇ ਇੱਧਰ ਆ ਜਾ, ਚੱਲ ਇੱਧਰ ਹੀ ਚੱਲ ਜਾ, ਇੱਥੇ ਆ ਜਾਣੇ ਬੰਦੇ। ਜਾਣ ਨਹੀਂ ਦੇਣਾ ਤੈਨੂੰ, ਲੰਘਣ ਨਹੀਂ ਦੇਣਾ। ਵੇਟਿੰਗ ਏਰੀਆ ਵੀ ਸੋਹਣਾ ਬਣਾਤਾ ਅੱਗੇ ਨੂੰ। ਗੇਟ ਤੋਂ ਬਾਹਰ ਆਉਣਾ ਵਾ। ਉਹ ਉੱਥੋਂ ਫਲਾਈਟ ਤਾਂ ਆ ਗਈ, ਓਦਾਂ ਆਉਣ ਵਾਲੀ ਹੀ ਆ।
ਅੱਗੇ ਆ ਗਏ, ਹੁਣ ਇੱਥੇ ਦੇਖਦੇ ਬੰਦੇ ਸਾਡੇ ਬਾਹਰ ਨਹੀਂ ਆਏ ਹਜੇ। ਵੀਲਚੇਅਰ ਵਾਲੇ ਉੱਧਰ ਆ, ਜ਼ੂਮ ਕਰਕੇ ਦੇਖ ਲੈਨੇ ਆ, ਸ਼ਾਇਦ ਪਤਾ ਲੱਗ ਜਾਵੇ, ਉੱਦਾਂ ਤਾਂ ਕੋਈ ਪਤਾ ਨਹੀਂ ਲੱਗਣ ਡਿਆ। ਉਹ ਗੱਡੀ ਵੀ ਲੈ ਕੇ ਆਇਆ ਕਿੱਦਾਂ ਨਾ। ਟਾਈਮ ਹੋ ਗਿਆ ਵੇਟ ਕਰਦੇ ਨੂੰ, 10-15 ਮਿੰਟ ਹੋ ਗਏ ਹਨਾ, ਪਹੁੰਚੇ ਨਹੀਂ ਅਜੇ ਬੰਦੇ। ਅੰਦਰ ਨਾ ਕਿਤੇ ਕਸਟਮ ਵਾਲਿਆਂ ਨੇ ਘੇਰਿਆ ਹੋਵੇ। ਇਹ ਆ ਮੰਮੀ ਹੁਣੀ, ਉਹ ਆ ਗਏ। ਆ ਜਾ, ਆ ਜਾ, ਆ ਜਾ। ਉਹ ਆ ਗਏ ਮੰਮੀ ਹੁਣੀ, ਭਾਰ ਨਹੀਂ ਆਏ ਲੱਗਦਾ। ਉਹ ਆ ਜਾ। ਲਓ ਜੀ, ਪਹੁੰਚ ਗਏ। ਚੱਲ ਮਿਲ ਲੈ ਪਹਿਲਾਂ, ਮਿਲ ਲੈ ਭੱਜ ਕੇ। ਨਹੀਂ ਨਹੀਂ, ਤੂੰ ਮਿਲ ਲੈ ਪਹਿਲਾਂ। ਚਲੋ ਮਿਲ ਲਓ, ਮਿਲ ਲਓ। ਆ ਲੈ ਫੜ ਲਾ। ਉਹ ਚੜ੍ਹ ਗਿਆ ਫਿਲੀਪੀਨ ਏਅਰਲਾਈਨ, ਜਾਂਦਾ ਹੀ ਬੁੱਕ ਦਾ। ਚੱਲ ਵੀ ਕੁੜੀਏ, ਬੰਦੇ ਥੋੜ੍ਹੇ ਢਿੱਲੇ ਪੈ ਗਏ, ਸਮਾਨ ਆਇਆ ਨਹੀਂ ਬੰਦਿਆਂ ਦਾ, ਤੇ ਹੁਣ ਕੌਫੀ ਪਿਲਾ ਕੇ ਚਾਰਜ ਕਰਦੇ ਆ ਥੋੜ੍ਹਾ ਜਿਹਾ। ਹਾਸਾ ਵੀ ਆਉਂਦਾ ਮੈਨੂੰ, ਹਾਸਾ ਵੀ ਆਉਣ ਡਿਆ।
ਉਧਰ ਜਾਣਾ, ਇੱਧਰ ਜਾਣਾ?
ਉਹ ਇੱਥੋਂ ਲੈ ਲਾ ਭਰਾਵਾ ਕੌਫੀ। ਤੂੰ ਪੁੱਛ ਕਿਹੜੀ ਕੌਫੀ ਆ। ਡੈਡੀ ਨੇ ਮਿੱਠੀ ਪੀਣੀ, ਕੌੜੀ ਕਾੜੀ ਨਹੀਂ ਪੀਣੀ ਹੈਗੀ।
ਗਰਮ ਨਹੀਂ ਪੀਣੀ ਹੁਣੇ, ਠੰਡੀ ਪੀਣੀ।
ਗਰਮ ਪੀਣੀ ਡੈਡੀ ਨੇ।
ਹੌਟ ਮਿਲਕ, ਹੌਟ ਟੀ ਵੀ ਹੈਗੀ ਆ ਬਾਬੂ।
ਉਹ ਨਹੀਂ ਇੱਥੇ ਸਵਾਦ।
ਹੌਟ ਚਾਕਲੇਟ ਕਹਿੰਦੀ ਲੈ ਦਈਏ।
ਉਹ ਆ ਜਾ ਇੱਧਰ ਚਲੀ। ਖਰਚਾ ਬਹੁਤ ਕਰਾਉਂਦੀ ਮੇਰਾ, ਉਦਾਂ ਹੀ ਲਈ ਜਾਂਦੀ ਆ। ਆਹ ਚਾ ਹੁਣ ਬਿਸਕੁਟ ਜੇ ਲੈ ਲਏ ਆ, ਨਾ ਤੂੰ ਖਾਣੇ ਆ, ਜਾਂ ਤਾਂ ਖਾਣੇ ਹੋਵੇ ਤਾਂ ਵੀ ਘਰੇ ਉਦਾਂ ਹੀ ਪਏ ਰਹਿਣੇ ਆ। ਕੱਲ੍ਹ ਉਹ ਕਿੰਨੀਆਂ ਚਿੱਪੀਆਂ ਜਿਹੀਆਂ ਲੈ ਆਈ ਆ, ਜਾਂ ਖਾਣੇ ਜੇ ਨਾ ਖਾਧੇ ਕੁੜੀਏ ਫੇਰ ਦੇਖੀ। ਮੈਂ ਇਹ ਨਹੀਂ ਕਹਿਣਾ ਵੀ ਕਿਉਂ ਲਏ ਆ, ਪਰ ਇਹ ਕਹਿਣਾ ਵੀ ਖਾਣੇ ਆ, ਸਿੱਟਣੇ ਨਹੀਂ, ਹਨਾ। ਬਹਿ ਗਈ ਹੁਣ ਕਿੱਦਾਂ ਐਨਕਾਂ ਜਿਹੀਆਂ ਲਾ ਕੇ। ਘਰ ਦੇ ਪਰ ਮੈਂ ਘਰ ਦੇ ਹੋਏ ਉਦਾਸ ਜੇ, ਉਹਨਾਂ ਦਾ ਸਮਾਨ ਅੰਮ੍ਰਿਤਸਰ ਹੀ ਰਹਿ ਗਿਆ, ਉਹ ਪਤਾ ਨਹੀਂ ਹੁਣ ਕਿੱਦਣ ਨੂੰ ਆਉਂਦਾ। ਤੇ ਕੱਲ੍ਹ ਨੂੰ ਵੀ ਨਹੀਂ ਪਤਾ, ਦੇਖੋ ਹੁਣ ਕਿੱਦਣ ਆਉਂਦਾ। ਉਹਨਾਂ ਨੂੰ ਕੌਫੀ ਹੈਂ
ਜਦ ਤੱਕ ਸਮਾਨ ਨਹੀਂ ਆਉਂਦਾ, ਉਹਨਾਂ ਨੇ ਬੁਲਾਉਣਾ।
ਬੁਲਾਣਾ ਨਹੀਂ ਉਹਨਾਂ ਨੇ, ਜਦੋਂ ਸਮਾਨ ਆਊ ਉਦੋਂ ਬੁਲਾਉਣਾ ਵਾ। ਚਲੋ ਰੱਬ ਭਲੀ ਕਰੇ।
ਤੁਸੀਂ ਹੋਟ ਕਰਾ ਲਈ ਆਪਣੀ।
ਸਾਡੀਆਂ ਆਹ ਸਟ੍ਰਾਬੇਰੀ ਸ਼ੇਕ ਆ ਗਿਆ।
ਕੌਫੀਆਂ ਆ ਗਈਆਂ ਜੀ। ਸ਼ੂਗਰ ਦੇ ਲੈ ਵਿੱਚ ਉਹਦੇ।
ਸ਼ੂਗਰ।
ਆ ਤੇ ਦਲਵਾ ਐਕਸਟਰਾ ਸ਼ੂਗਰ।
Pero kung gusto niyo po sugar.
ਆ ਦਲਵਾ ਸ਼ੂਗਰ ਐਕਸਟਰਾ।
ਕੀ ਕਹਿੰਦੀ ਹੈ?
ਤੋ ਕਹਿੰਦੀ ਉਹ ਸਵਾਦ ਹੀ ਆ ਉਹਦਾ। ਮੈਂ ਕਿਹਾ ਦੋ ਸ਼ੂਗਰ ਦੇ ਦੇ ਬਸ। ਤੇ ਲਓ ਜੀ, ਸਾਡੀਆਂ ਕੌਫੀਆਂ ਹੋ ਗਈਆਂ ready. Thank you very much. ਤੇ ਚੱਕ ਲਾ ਸਮਾਨ ਆ, ਮੈਂ ਚੱਕਦਾ ਆ, ਚੱਕ ਲਾ ਵੀ। ਚੱਲ ਵੀ ਲੈ ਚੱਲ ਹੁਣ ਕੌਫੀਆਂ ਘਰਦਿਆਂ ਲਈ। ਤੇ ਚਲੋ ਪੀਨੇ ਜਾ ਕੇ ਹੁਣ। ਆ ਮੇਰਾ ਦਾ ਕਿੱਦਾਂ? ਚੱਲ ਇਦਾਂ ਲੱਗਦਾ ਜਿੱਦਾਂ ਵੇਟਰ ਨਹੀਂ ਚੱਕੀ ਜਾਂਦੇ ਹੁੰਦੇ। ਹਾਂ, ਇਹ ਵੇਟਰ ਜੇ ਨਹੀਂ ਚੱਕੀ ਜਾਂਦੇ ਹੁੰਦੇ।
ਕੁਕੀ ਲੈਂਦੇ ਨਹੀਂ?
ਲਿਆਂਦੇ ਕੁੱਕੀ ਦੇ ਦੇ, ਉਹ ਤੇ ਘਰ ਦੇ ਵੇਟ ਕਰਦੇ ਆ। ਉਹ ਵਿਚਾਰੇ ਅੱਗੇ ਉਦਾਸ ਹੋਏ ਆ, ਉਹਨਾਂ ਦਾ ਸਮਾਨ ਨਹੀਂ ਆ।
ਟੈਨਸ਼ਨਾਂ 'ਚ।
ਟੈਨਸ਼ਨਾਂ 'ਚ ਵਧਾਤਾ।
ਠੰਡੇ ਕਰੀਏ ਮਾੜਾ ਮਾੜਾ।
ਇਹ ਅਮਨ ਨੇ ਤਾਂ, ਅਮਨ ਭਾਈ ਨੇ ਤਾਂ ਹੈਪੀ ਨੇ ਟੈਨਸ਼ਨਾਂ 'ਚ ਪਾਤਾ। ਆ ਗਏ ਪ੍ਰਾਹੁਣੇ। ਕਿੱਦਾਂ ਪਹੁੰਚ ਗਏ? ਲੋਏ ਲੋਏ। ਹਾਂ, ਇਹ ਕਿੱਦਾਂ ਫੇ?
ਓ ਮੇਰਾ ਮੇਰਾ ਪੁੱਤਾ, ਮੇਰਾ ਗਿੱਗਾ।
ਉਹ ਤੇਰਾ।
ਮੈਨੂੰ ਮੁੱਕਾ ਮਾਰ, ਮੁੱਕਾ।
ਚਲੋ ਜੀ।
ਨੀ ਮੇਰੀ ਬੱਗੋ, ਨੀ ਮੈਨੂੰ ਪਹਿਲਾਂ ਮਿੱਟੀ ਦੇ। ਨੀ ਮੇਰੀ ਸੋਹਣੀ ਪੁੱਤੀ।
ਕਾਜਾ ਵੀਡੀਓ ਬਣਾ ਲਾ।
ਨੀ ਮੇਰੀ ਸੋਹਣੀ ਮੁੱਤੀ। ਇੱਕ ਇੱਕ
ਟਕਾ ਕੇ ਬਣਾਈ।
ਨੀ ਮੇਰੀ ਲਾਡੋ, ਨੀ ਮੇਰੀ ਛਿੰਦੋ। ਠੀਕ ਹੈ।
ਮਿਲੋ ਮਿਲੋ, ਬੰਦੀ ਪਈ ਹੈ। ਡੈਡੀ ਆਂਦੇ ਸਕੂਟਰੀ ਲਿਬੜੀ। ਡੈਡੀ।
ਮਿਲ। ਚੱਲ ਮੀਮੀ ਨੂੰ ਮਿਲ। ਹਾਂ ਤਾਂ ਮੰਮੀ।
ਦੇਖ ਲੈਂਦੀਆਂ ਨੇ ਭਰਾ ਮੈਂ ਸੀ ਕਿਹੜਾ।
ਚੱਲ ਮਿਲ।
ਇੱਧਰ ਲੈ ਮੈਨੂੰ ਫੜਾ ਫੋਨ ਮੇਰਾ। ਵਾਲ ਵੀ ਬਹੁਤ ਪਤਲੇ ਹੋ ਗਏ, ਦੰਦ ਵੀ ਚਿੱਟੇ
ਇੱਥੇ ਸਹੀ ਆ। ਦੇ ਲੈ, ਸੱਟ ਲੱਗੀ ਆ ਮੀਮੀ ਦੇ। ਦੁਖਦਾ।
ਮੈਂ ਦੇ ਵੀ ਗਈ ਸੀ। ਕਿੱਥੇ? ਉੱਥੇ ਆਪਣੇ ਘਰ ਇੰਡੀਆ, ਇੰਡੀਆ ਆਪਣੇ ਘਰ।
ਉਦੋਂ ਮੈਨੂੰ ਕਹਿੰਦਾ ਤੁਸੀਂ ਏਅਰਪੋਰਟ ਤੇ, ਮੈਂ ਕਿਹਾ ਨਹੀਂ।
ਲਓ ਜੀ, ਲਓ ਜੀ, ਪ੍ਰਾਹੁਣੇ ਆ ਗਏ, ਪ੍ਰਾਹੁਣੇ ਆ ਗਏ ਹੋਰ ਜੀ। ਲਓ ਜੀ, ਸਤਿ ਸ੍ਰੀ ਅਕਾਲ ਭਾਬੀ। ਹੋਰ ਜੀ, ਉਹ ਆ ਗਏ, ਪ੍ਰਾਹੁਣੇ ਆ ਗਏ ਜੀ, ਪ੍ਰਾਹੁਣੇ ਆ ਗਏ। ਲਓ ਜੀ, ਲਓ। ਓ ਲਓ ਜੀ।
ਬਸ ਠੀਕ ਹੈ, ਮੈਂ ਕਿਹਾ ਬਹਿ ਜਾ ਥੋੜਾ ਸਾਹ ਥੋੜਾ ਜਿਹਾ।
ਲੋ ਜੀ, ਉਹ ਟਿੰਡਾ ਵੀ ਆ ਗਿਆ। ਲੋ ਜੀ, ਮਿਲ ਲਓ, ਮਿਲ ਲਓ, ਲੈ ਲਓ ਆਸ਼ੀਰਵਾਦ। ਆਸ਼ੀਰਵਾਦ ਲੈ ਲਓ। ਹੈਂ? ਨਹੀਂ ਸੋਹਣਾ।
ਸੋਹਣਾ ਪੁੱਤ ਕੀ ਕਰਦਾ ਸੀ? ਹੈਂ?
ਹੈਂ?
ਓਏ, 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 ਕਿਆ ਦੀ ਹੈ, ਕਿਆ ਦੀ ਹੈ, ਕਿਆ ਦੀ ਹੈ?
ਆਏ, ਆਏ, ਆਏ।
ਮੰਮਾ, ਤੁਹਾਡੀ ਮੰਮਾ ਆ ਨਾ।
ਓਏ ਕੁਕੜੀ। ਏ।
ਓਏ, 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 ਆ ਕੌਣ ਆ? ਆ ਕੌਣ ਆ?
ਓਏ, ਮੈਨੂੰ ਦੇਖ ਕੇ ਤਾਂ ਬਹੁਤ ਟੱਪਦਾ ਇਹ, ਮੈਨੂੰ ਦੇਖ ਕੇ ਬਹੁਤ ਟੱਪਦਾ ਇਹ। ਉਹ ਦੇ। ਆਹੋ, ਕਿੱਸੀਆਂ ਕਰਦਾ।
ਅੰਸ਼, ਠੀਕ ਹੈ ਤੁਸੀਂ? ਠੀਕ ਹੈ ਮੇਰਾ ਪੁੱਤ?
ਠੀਕ ਹੈ।
ਸੋਹਣਾ।
ਹਾਂ।
ਆ ਚੱਕ।
ਸਿਹਤ ਬੜੀ ਬੈਡ ਹੈ ਜੀ, ਬੜੇ ਪਤਲੇ ਹੋਏ ਆ।
ਪਤਲਾ ਹੋਇਆ ਮੈਂ। ਉਹ ਕਿੱਦਾਂ ਜਵਾਨ?
ਲੈ।
ਨੀਂਦ ਆਈ ਨਾ ਲੱਗਦਾ। ਸੁੱਤਾ ਨਹੀਂ ਹੈ, ਸੌਂ ਉੱਠਿਆ।
ਚੱਲ, ਚੱਲ, ਚੱਲ। ਤੇ ਡਿਨਰ ਚੱਲਦਾ ਪਿਆ। ਅੱਧੇ ਕੁ ਨੇ ਖਾ ਲਈ ਰੋਟੀ ਆ, ਅੱਧੇ ਕੁ ਬੰਦੇ ਰਹਿ ਗਏ ਆ, ਵਿੱਚ ਕੁ ਰਹਿ ਗਏ ਸੀ। ਤੇ ਉਧਰ ਅੰਸ਼ ਨੇ ਵੀ ਰੋਟੀ ਖਾ ਲਈ ਆ ਬਈ।
ਖਾ ਲਈ ਰੋਟੀ?
ਇੱਧਰ ਸਾਡੀ ਨਵੂ ਆਈ ਆ ਬਾਈ। ਨਵੂ, ਸਤਿ ਸ਼੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ। ਨਵੂ, ਤੂੰ ਬਹੁਤ ਚਿਰ ਬਾਅਦ ਆਈ ਵਲੌਗ 'ਚ, ਕੀ ਵਜ੍ਹਾ ਸੀ? ਅੱਛਾ, ਤੂੰ ਇੰਡੀਆ ਤੋਂ ਹੁਣ ਆਈ ਆ ਨਾ?
ਨਹੀਂ, ਇੱਕ ਮਹੀਨਾ ਹੋ ਗਿਆ ਮੈਨੂੰ।
ਅੱਛਾ। ਚੱਲ ਹੁਣ ਮਿਲ ਲਿਆ ਕਿ ਨਹੀਂ ਅੱਜ? ਠੀਕ ਨਹੀਂ? ਚਲੋ ਖਾਓ ਰੋਟੀ ਤੇ ਕਰੀਏ ਵਲੌਗ ਦੀ ਸਮਾਪਤੀ। ਸਾਡਾ ਵਲੌਗ ਇੱਥੇ ਤੱਕ ਸੀ। ਸਾਡੇ ਵਲੌਗ ਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰਿਓ ਤੇ ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।